ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਬੀਤੇ ਦਿਨੀ ਮੰਤਰੀ ਤੇ ਸ਼੍ਰੀ ਖਡੂਰ ਸਾਹਿਬ ਤੋਂ ਉਮੀਦਵਾਰ Laljit Singh Bhullar ਦੇ ਵੱਲੋਂ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਤੁਰੰਤ ਐਕਸ਼ਨ ਲੈਂਦੇ ਹੋਏ ਸ਼ਿਕਾਇਤ ਵੀ ਇਲੈਕਸ਼ਨ ਕਮਿਸ਼ਨ ਦੇ ਕੋਲ ਦਰਜ ਕਰਵਾਈ ਗਈ ਤੇ ਚੰਦ ਮਿੰਟਾਂ ਬਾਅਦ ਹੀ Laljit Singh Bhullar ਹੋਰਾਂ ਦੇ ਵੱਲੋਂ ਮਾਫੀ ਵੀ ਮੰਗ ਲਈ ਗਈ। ਪਰ ਹਾਲੇ ਵੀ ਇਸ ਬਿਆਨ ਨੂੰ ਲੈ ਕੇ ਵਿਵਾਦ ਥੰਮਣ ਦਾ ਨਾਮ ਹੀ ਨਹੀਂ ਲੈ ਰਿਹਾ, ਜਿੱਥੇ ਬੀਤੇ ਦਿਨੀ ਸ਼੍ਰੀ ਮੁਕਤਸਰ ਸਾਹਿਬ ਦੇ ਕੁਝ ਰਾਮਗੜ੍ਹੀਏ ਭਾਈਚਾਰੇ ਦੇ ਵੱਲੋਂ ਉਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ, ਲਾਲਜੀਤ ਭੁੱਲਰ ਹੋਰਾਂ ਦਾ ਬਾਈਕਾਟ ਕੀਤਾ ਗਿਆ। ਸੋ ਹੁਣ ਫਰੀਦਕੋਟ ਦੇ ਵਿੱਚ ਰਾਮਗੜ੍ਹੀਆ ਭਾਈਚਾਰੇ ਦੇ ਵੱਲੋਂ ਮੰਤਰੀ ਤੇ ਖਡੂਰ ਸਾਹਿਬ ਤੋਂ ਉਮੀਦਵਾਰ Laljit Singh Bhullar ਦਾ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਨਾਲ ਹੀ ਆਮ ਆਦਮੀ ਪਾਰਟੀ ਨੂੰ ਅਪੀਲ ਕੀਤੀ ਗਈ ਹੈ ਕਿ ਕਾਨੂੰਨਾਂ ਦੇ ਤਹਿਤ ਬਣਦੀ ਕਾਰਵਾਈ ਕੀਤੀ ਜਾਵੇ, Laljit Singh Bhullar ਹੋਰਾਂ ਨੂੰ ਕੈਬਨਿਟ ਚੋਂ ਬਾਹਰ ਕੀਤਾ ਜਾਵੇ, ਪਾਰਟੀ ਜਲਦ ਤੋਂ ਜਲਦ ਸਖਤ ਐਕਸ਼ਨ ਲਵੇ।
ਨੇ ਐਮਐਲਏ ਬਣਾਇਆ ਤੇ ਉਹਨੂੰ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਮੰਤਰੀ ਬਣਾਇਆ ਔਰ ਉਸ ਨੇ ਬਿਲਕੁਲ ਹੀ ਜ਼ਿੰਮੇਵਾਰੀ ਵਾਲੀ ਗੱਲ ਨਹੀਂ ਕੀਤੀ ਕੋਈ। ਉਹ ਬਰਾਦਰੀ ਜਿਸ ਬਰਾਦਰੀ ਦੇ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਨੇ ਰਾਮ ਰੌਣੀ ਦਾ ਕਿਲ੍ਹਾ ਉਸਾਰ ਕੇ ਦਰਬਾਰ ਸਾਹਿਬ ਦੀ ਰਾਖੀ ਕੀਤੀ ਸੀ, ਤੇ ਰਾਮਗੜ੍ਹੀਆ ਬਰਾਦਰੀ ਜਿਹਦੀ ਮਿਸਲ ਸੀ ਰਾਮਗੜ੍ਹੀਆ ਮਿਸਲ, ਔਰ ਸਿੱਖ ਪੰਥ ਦੇ ਵਿੱਚ ਉਹਨਾਂ ਦਾ ਬਹੁਤ ਉੱਚਾ ਨਾਂ ਹੈ। ਉਹਨਾਂ ਨੇ ਜੰਗਾਂ ਲੜੀਆਂ, ਬਹਾਦਰੀ ਦਾ ਸਬੂਤ ਦਿੱਤਾ ਸੀਗਾ ਔਰ ਉਸ ਕੌਮ ਦੇ ਬਾਰੇ ਵਿੱਚ ਅਪਸ਼ਬਦ ਬੋਲਣੇ ਮੈਂ ਸਮਝਦਾ ਕਿ ਇਹ ਬਹੁਤ ਮਾੜੀ ਗੱਲ ਹੈ, ਬੜੀ ਨਦਾਨੀ ਵਾਲੀ ਤੇ ਬਹੁਤ ਹੀ ਜਿਹੜੀ ਘਟੀਆ ਸੋਚ ਵਾਲੀ ਉਹਨਾਂ ਨੇ ਗੱਲ ਕੀਤੀ ਹੈ। ਅਸੀਂ ਅੱਜ ਇਸ ਬਰਾਦਰੀ ਦੇ ਸੱਦੇ ਦੇ ਉੱਤੇ, ਕਿਉਂਕਿ ਰਾਮਗੜ੍ਹੀਆ ਬਰਾਦਰੀ ਹੈ ਜਿਹੜੀ, ਇਹ ਸਾਡਾ ਬੜਾ ਪਿਆਰ ਹੈ ਇਸ ਬਰਾਦਰੀ ਦੇ ਨਾਲ ਔਰ ਇਸ ਬਰਾਦਰੀ ਦਾ ਬੜਾ ਵੱਡਾ ਯੋਗਦਾਨ ਰਿਹਾ ਹੈ ਹਰੇਕ ਜਿੱਥੋਂ ਸਿੱਖ ਕੌਮ ਦੇ ਵਿੱਚ ਵੀ ਔਰ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਵੀ। ਜੇ ਉਹ ਇਸ ਕੌਮ ਨੂੰ ਗੁੱਲੀ ਘੜ ਕਹਿੰਦਾ ਜਾਂ ਸੁਨਿਆਰੇ ਕੌਮ ਬਾਰੇ ਮਾੜੇ ਸ਼ਬਦ ਬੋਲਦਾ, ਤਾਂ ਫਿਰ ਉਹ ਜਿਹੜੇ ਮੰਜਿਆਂ ਤੇ ਜਿਹੜੇ ਬੈੱਡਾਂ ਤੇ ਸੌਂਦਾ ਤਾਂ ਫਿਰ ਉਹਨਾਂ ਤੇ ਵੀ ਸੌਣਾ ਛੱਡ ਦੇਵੇ। ਜਿਹੜੇ ਉਹ ਸੋਨੇ ਦੇ ਗਹਿਣੇ ਉਹਨਾਂ ਦਾ ਪਰਿਵਾਰ ਪਾਉਂਦਾ ਤੇ ਉਹ ਸੋਨੇ ਦੇ ਗਹਿਣੇ ਵੀ ਉਹ ਤਿਆਗ ਦੇਣ। ਹੋਰ ਜਿਹੜੇ ਘਰਾਂ ਦੇ ਵਿੱਚ ਅਸੀਂ ਰਹਿੰਦੇ ਆ, ਉਹ ਇਸ ਬਰਾਦਰੀ ਦੇ ਜਿਹੜੇ ਯੋਧੇ ਆ ਉਹਨਾਂ ਦੇ ਬਣਾਏ ਹੋਏ ਆ। ਇਹ ਸ਼ਬਦ ਬਹੁਤ ਅਪਸ਼ਬਦ ਉਹਨੇ ਮਾੜੇ ਬੋਲੇ ਆ। ਇਹ ਸ਼ਬਦ ਦੀ ਜਿੰਨਾ ਚਿਰ ਇਸ ਦੇਖੋ ਸਮਾਜ ਦੀ ਤਸੱਲੀ ਨਹੀਂ ਹੁੰਦੀ ਉਹਦੀ ਮਾਫੀ ਨਾਲ ਜਾਂ ਉਹਦੀ ਬਰਖਾਸਤੀ ਨਾਲ, ਜੋ ਇਹਨਾਂ ਦੀ ਮੰਗ ਹੈ, ਕਿਉਂਕਿ ਇਹ ਰਾਮਗੜ੍ਹੀਆ ਬਰਾਦਰੀ ਦਾ, OBC ਸਾਰੇ ਸਮਾਜ ਦਾ ਜਿਹੜਾ ਇਹ ਫੈਸਲਾ, ਅਸੀਂ ਤਾਂ ਇਹਨਾਂ ਦੇ ਨਾਲ ਡਟ ਕੇ ਖੜੇ ਹਾਂ। ਜੋ ਵੀ ਇਹਨਾਂ ਦਾ ਆਦੇਸ਼ ਹੋਊਗਾ ਅਸੀਂ ਉਹਦੇ ਤੇ ਪਹਿਰਾ ਦੇਵਾਂਗੇ। ਮੈਂ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਰੀਦਕੋਟ ਦੀ ਸਮੁੱਚੀ ਜਥੇਬੰਦੀ ਵੱਲੋਂ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਡਟ ਕੇ ਤੁਹਾਡੇ ਨਾਲ ਖੜੇ ਹਾਂ, ਕਿਉਂਕਿ ਉਹ ਜਿਹੜਾ ਜ਼ਿੰਮੇਵਾਰ ਬੰਦਾ, ਉਹਨੂੰ ਇਹੋ ਜਿਹੇ ਸ਼ਬਦ ਕਹਿਣੇ ਸ਼ੋਭਾ ਨਹੀਂ ਦਿੰਦੇ।
ਡਾਕਟਰ ਸਾਹਿਬ, ਵਾਕਈ ਉਹ ਦਿਲ ਨੂੰ ਇਸ ਗੱਲ ਨੂੰ ਲੈ ਕੇ ਦਿਲ ਨੂੰ ਸੱਟ ਵੱਜੀ ਹੈ ਜਾਂ ਇਲੈਕਸ਼ਨਾਂ ਨੂੰ ਲੈ ਕੇ ਜਿਹੜਾ ਹੈਗਾ ਇਸ ਚੀਜ਼ ਨੂੰ ਜ਼ਿਆਦਾ ਉਛਾਲਿਆ ਜਾ ਰਿਹਾ?
ਨਹੀਂ, ਇਲੈਕਸ਼ਨ ਨਹੀਂ, ਜੇ ਨਾ ਇਲੈਕਸ਼ਨ ਹੁੰਦੀ ਫਿਰ ਵੀ ਇਹੀ ਗੱਲ ਹੋਣੀ ਸੀ, ਕਿਉਂਕਿ ਉਹ ਮੰਤਰੀ ਦੇ ਅਹੁਦੇ ਤੇ ਹੈ ਬੰਦਾ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜੋ ਆਪਾਂ ਗੱਲ ਮੂੰਹ ਚੋਂ ਕੱਢਦੇ ਆ ਉਹ ਮੂੰਹ ਚੋਂ ਗੱਲ ਕੱਢੀ ਤੇ ਨਾਲ ਦੀ ਨਾਲ ਹੀ ਜਿਹੜੀ ਉਹ ਲੋਕਾਂ 'ਚ ਆ ਜਾਂਦੀ।
ਜੀ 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 ਇਸ ਨੂੰ ਲੈ ਕੇ ਸਪੀਕਰ ਸਾਹਿਬ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸੀ?
ਸਪੀਕਰ ਸਾਹਿਬ ਦੇਖੋ ਆਪ ਇਸ ਬਰਾਦਰੀ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਆਪ ਇਸ ਬਰਾਦਰੀ ਨਾਲ ਖੜਨਾ ਚਾਹੀਦਾ ਆ ਕੇ, ਔਰ ਉਹਨਾਂ ਨੂੰ ਸਟੈਂਡ ਲੈਣਾ ਚਾਹੀਦਾ ਆਪਣੀ ਬਰਾਦਰੀ ਦੇ ਨਾਲ, ਔਰ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੀਦਾ ਕਿ ਲਾਲਜੀਤ ਭੁੱਲਰ ਬਿਲਕੁਲ ਸੰਗਤ ਦੇ ਸਾਹਮਣੇ ਆ ਕੇ ਹੱਥ ਜੋੜ ਕੇ ਮਾਫੀ ਮੰਗੇ ਔਰ ਆਪਣੇ ਆਪ ਹੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਪਾਸੇ ਹੋਵੇ ਔਰ ਆਪ ਹੀ ਉਹ ਇਸ ਟਿਕਟ ਦਾ ਤਿਆਗ ਕਰੇ, ਤਾਂ ਇਹ ਉਹਦੀ ਮੈਂ ਸਮਝੂਗਾ ਸਿਆਣਪ ਹੋਊਗੀ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਪੂਰਾ ਸ਼ਹਿਰ ਇਕੱਠਾ ਹੋਇਆ?
ਜੋ ਲਾਲਜੀਤ ਭੁੱਲਰ ਜੀ ਨੇ ਜਾਤੀਆਂ ਐਸਸੀ, ਬੀਸੀ ਔਰ ਸੁਨਿਆਰ ਬਰਾਦਰੀ ਬਾਰੇ ਜੋ ਗੱਲਾਂ ਕੀਤੀਆਂ, ਮੈਂ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਦੀਆਂ ਗੱਲਾਂ ਦਾ ਨਿਖੇਧੀ ਕਰਦਾ ਪੁਰਜ਼ੋਰ ਸ਼ਬਦਾਂ 'ਚ, ਤੇ ਉੱਥੇ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਉਹਨਾਂ ਦਾ ਤੁਰੰਤ ਅਸਤੀਫਾ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਤੁਰੰਤ ਪੰਜਾਬ ਦਾ ਮਾਹੌਲ ਵਿਗਾੜਨ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਤੁਹਾਡਾ ਧੰਨਵਾਦ ਕਰਦਾ।
ਤੁਸੀਂ ਕਾਰਵਾਈ ਦੀ ਗੱਲ ਕੀਤੀ, ਹੁਣੇ ਕਾਰਵਾਈ ਹੋਣੀ ਚਾਹੀਦੀ, ਕਿਸ ਤਰ੍ਹਾਂ ਦੀ ਕਾਰਵਾਈ ਮੰਗ ਕਰਦੇ ਹੋ?
ਜੋ ਕਾਨੂੰਨ ਮੁਤਾਬਕ ਜੋ ਵੀ ਧਾਰਾ ਲਾ ਕੇ ਅਪਸ਼ਬਦ ਜਾਤੀ ਵਿਰੋਧੀ ਬੋਲਿਆ, ਉਹ ਪਰਚਾ ਦਰਜ ਹੋਣਾ ਚਾਹੀਦਾ।
ਮੈਂ ਜਤਿੰਦਰ ਕੌਰ ਕਲਸੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਮਹਿਲਾ ਕਾਂਗਰਸ, ਤੇ ਮੈਂ ਭੁੱਲਰ ਸਾਹਿਬ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸ਼ਾਇਦ ਤੁਸੀਂ ਭੁੱਲ ਗਏ ਹੋ ਕਿ ਜਿਹੜੀ ਰਾਮਗੜ੍ਹੀਆ ਕੌਮ ਹੈ, ਇਹ ਨਿਰਮਾਣ ਕਰਤਾ ਹੈ, ਤੇ ਇਸ ਕੌਮ ਬਾਰੇ ਤੁਸੀਂ ਜਿਹੜੇ ਸ਼ਬਦ ਬੋਲੇ ਆ, ਇਹ ਜ਼ਾਹਿਰ ਕਰਦੇ ਆ ਇਹ ਸ਼ਬਦ ਤੁਹਾਡੇ ਕਿ ਤੁਹਾਡੀ ਜਿਹੜੀ ਸੋਚ ਹੈ ਉਹ ਬਹੁਤ ਹੀ ਜ਼ਿਆਦਾ ਛੋਟੀ ਹੈ। ਤੁਸੀਂ ਮੰਤਰੀ ਤਾਂ ਬਣ ਗਏ ਹੋ, ਪਰ ਜਿਹੜੀ ਤੁਹਾਡੀ ਸੋਚ ਹੈ, ਜਿਹੜਾ ਸੋਚ ਦਾ ਲੈਵਲ ਹੈ, ਉਹ ਬਹੁਤ ਛੋਟਾ ਰਹਿ ਗਿਆ।
ਇਸ ਤੋਂ ਅਗਲੀ ਰਣਨੀਤੀ ਕੀ ਤੁਹਾਡੀ ਜੀ?
ਇਸ ਤੋਂ ਅਗਲੀ ਰਣਨੀਤੀ ਜਿਵੇਂ ਸਾਨੂੰ ਹੁਕਮ ਮਿਲੇਗਾ ਸਾਡੇ ਭਾਈਚਾਰੇ ਵੱਲੋਂ, ਉਵੇਂ ਹੋਏਗੀ ਜੀ।
ਮੈਂ ਟੀਮ ਸਪੀਕਰ ਸਾਹਿਬ ਦੇ ਵਿੱਚ ਕੰਮ ਕਰਦਾ ਕੋਟਕਪੂਰਾ ਸ਼ਹਿਰ ਵੱਲੋਂ ਜੀ। ਤੇ ਸਾਡੀ 3 ਦਿਨ ਪਹਿਲਾਂ ਮੀਟਿੰਗ ਹੋਈ ਸੀਗੀ ਤੇ ਉਦੋਂ ਇਹਨਾਂ ਨੇ ਇਹ ਗੱਲ ਆਖੀ ਸੀ ਵੀ ਆਪਾਂ ਕਿਸੇ ਪਾਰਟੀ ਖਿਲਾਫ ਨਹੀਂ ਜਾਣਾ, ਜਿਹੜਾ ਆਪਾਂ ਇਹ ਪ੍ਰੋਟੈਸਟ ਕਰਨਾ ਇਹ ਆਪਾਂ ਲਾਲਜੀਤ ਭੁੱਲਰ ਦੇ ਖਿਲਾਫ ਕਰਨਾ ਵੀ ਉਹਨੇ ਜਾਤੀ ਸੂਚਕ ਸ਼ਬਦ ਯੂਜ਼ ਕੀਤੇ ਆ। ਅਸੀਂ ਗੱਲਬਾਤ ਸਾਰੀ ਸੁਣੀ, ਅਸੀਂ ਕਹਿ ਕੇ ਆਏ ਤੁਹਾਡੇ ਨਾਲ ਆ, ਪਰ ਕੰਮ ਹੋਵੇ ਪਾਰਟੀ ਬਾਈ ਤੋਂ ਉੱਪਰ। ਕਹੇ ਠੀਕ ਹੈ ਜੀ। ਅੱਜ ਸਾਨੂੰ ਬੁਲਾਇਆ ਗਿਆ, ਅੱਜ ਵੀ ਇਹੀ ਕੰਮ। ਜਦੋਂ ਮੈਂ ਆ ਕੇ ਵੇਖਿਆ ਵੀ ਇੱਥੇ ਹੋਰ ਪਾਰਟੀ ਦੇ ਨੁਮਾਇੰਦੇ ਬੈਠੇ ਆ, ਐਕਚੁਅਲ 'ਚ ਮੈਂ ਪਾਰਟੀ ਵੱਲੋਂ ਨਹੀਂ ਆਇਆ ਸੀਗਾ, ਮੈਂ ਰਾਮਗੜ੍ਹੀਆ ਸੁਸਾਇਟੀ ਵੱਲੋਂ ਆਇਆ ਸੀਗਾ।
ਤੁਸੀਂ ਕਿਹੜੀ ਪਾਰਟੀ ਦੇ ਆਗੂ ਹੋ?
ਮੈਂ ਆਮ ਆਦਮੀ ਪਾਰਟੀ ਕੰਮ ਕਰਦਾ ਜੀ।
ਜੀ।
ਤੇ ਮੈਂ ਆਇਆ ਸੀਗਾ ਆਪਣੇ ਰਾਮਗੜ੍ਹੀ ਸੁਸਾਇਟੀ ਵੱਲੋਂ। ਛੋਟੀ ਛੋਟੀ ਵੀਡੀਓ ਵਿਖਾਉਣ ਲੱਗਿਆ ਸੀ ਤੁਹਾਨੂੰ ਇੱਕ। ਆਹ ਵੀਡੀਓ 'ਚ ਮਾਫੀ ਮੰਗੀ ਉਹਨਾਂ ਨੇ ਜੀ, ਆਹ ਵੀਡੀਓ ਸਾਰੀ ਉਹਨਾਂ ਨੇ ਮਾਫੀ ਮੰਗੀ ਹੋਈ ਹੈ ਜੀ।
ਉਸ ਤੋਂ ਬਾਅਦ ਵੀ
ਲਾਲਜੀਤ ਭੁੱਲਰ ਨੇ ਵਿਅਕਤੀ ਜਿਹੜੇ ਸ਼ਬਦ ਸਵੇਰੇ ਬੋਲੇ ਆ, ਅਸੀਂ ਖਿਲਾਫ ਹਾਂ ਉਹ ਚੀਜ਼ ਦੇ, ਕਿਉਂਕਿ ਸਾਡੀ ਕੌਮ ਨੇ ਅਸੀਂ ਸਾਰੇ ਪਾਸੇ ਇਸ ਟਾਈਮ ਬਹੁਤ ਉੱਪਰ ਆ ਚੁੱਕੇ ਹਾਂ।
ਉਹਨਾਂ ਨੇ ਮਾਫੀ ਮੰਗ ਲਈ, ਉਸ ਤੋਂ ਬਾਅਦ ਵੀ ਪ੍ਰੋਟੈਸਟ ਹੋਣ ਦਾ ਮਤਲਬ ਕੀ ਹੈ?
ਹਾਂ, ਉਸ ਤੋਂ ਬਾਅਦ ਪ੍ਰੋਟੈਸਟ ਹੋ ਰਿਹਾ ਸਾਨੂੰ ਇਸ ਵਾਸਤੇ ਬੜਾ ਮਤਲਬ ਵੀ ਰਾਜਨੀਤਿਕ ਕੰਮ ਹੈ ਜੀ, ਹੋਰ ਮਤਲਬ ਕੀ ਹੋਣਾ?
ਕੀ ਮਤਲਬ ਹੈ ਇਹਦਾ? ਕੀ ਮਤਲਬ ਸਮਝਦੇ ਤੁਸੀਂ?
ਤੁਸੀਂ ਆਪ ਸਿਆਣੇ ਹੋ ਕਿ ਜਿਹੜਾ ਰਾਜਨੀਤਿਕ ਮੁੱਦੇ ਕੋਈ ਵੀ ਹੈ ਉਹ ਚੀਜ਼ ਗਲਤ ਹੈ। ਇੱਥੇ ਆ ਕੇ ਤੁਸੀਂ ਅਕਾਲੀ ਦਲ ਦੀ ਗੱਲ ਕਰ ਰਹੇ ਹੋ, ਤੁਸੀਂ ਕਾਂਗਰਸ ਦੀ ਗੱਲ ਕਰ ਰਹੇ ਹੋ, ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹੋ, ਤੁਸੀਂ ਗੱਲ ਕਰੋ ਵੀ ਉਹ ਰਾਮਗੜ੍ਹੀਆ ਬਰਾਦਰੀ ਬਾਰੇ ਸੁਨਹਿਰਾ ਭਾਈਚਾਰੇ ਬਾਰੇ ਬੋਲਿਆ, ਅਸੀਂ ਉਹ ਚੀਜ਼ ਦੇ ਖਿਲਾਫ ਉਹਨਾਂ ਨੇ ਮਾਫੀ ਮੰਗ ਲਈ ਹੈ।